ਬਾਈ ਮਈ ਬਠਿੰਡਾ ਫਰੂਟ ਮੰਡੀ ਦਾ ਰੇਟ ਅਪਡੇਟ ਕਰਨ ਲੱਗਿਆ ਜੀ। ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਫੋਲੋ ਕੀਤਾ, ਵੀਡੀਓ ਨੂੰ ਸ਼ੇਅਰ ਕਰਦੇ ਆ, ਬਹੁਤ ਸੋਹਣੇ ਸੋਹਣੇ ਆਪਦਾ ਟਾਈਮ ਕੱਢ ਕੇ ਕਮੈਂਟ ਕਰਦੇ ਆ। ਮੈਂ ਸਾਰਿਆਂ ਦਾ ਹੱਥ ਜੋੜ ਕੇ ਬਹੁਤ ਧੰਨਵਾਦ ਕਰਦਾ ਜੀ। ਤੇ ਮੈਂ ਤੁਹਾਡੇ ਅੱਜ ਦੱਸਦਾ ਜੀ ਕੱਚੇ ਬਦਾਮ ਦਾ ਰੇਟ। ਮੰਡੀ ਦੇ ਵਿੱਚ kachabadam ਆ ਚੁੱਕਿਆ ਜੀ ਇੱਕ ਸੌ ਚਾਲੀ ਰੁਪਏ ਦਾ ਅੱਠ ਸੌ ਗ੍ਰਾਮ, ਸਾਢੇ ਅੱਠ ਸੌ ਗ੍ਰਾਮ ਦਾ ਬਾਕਸ ਹੈ ਜੀ। ਤੇ ਇਹ ਜਿਵੇਂ ਆਪਣਾ ਆਮ ਬਦਾਮ ਹੁੰਦਾ ਹੈ, ਇਹ ਉਸੇ ਤਰ੍ਹਾਂ ਹੀ ਵਿੱਚੋਂ ਨਿਕਲਦਾ ਹੈ ਤੇ ਇਹ ਖਾਣ ਦੇ ਵਿੱਚ ਮਿੱਠਾ ਹੁੰਦਾ ਹੈ। ਤੇ ਜੇ kharmani ਦੀ ਗੱਲ ਕਰੀਏ, kharmani ਦਾ ਸੌ ਰੁਪਏ ਦਾ ਬਾਕਸ ਹੈ ਜੀ, ਇੱਕ ਬਾਕਸ ਸੌ ਰੁਪਏ ਦਾ। ਬਹੁਤ ਵਧੀਆ ਕੁਆਲਿਟੀ ਦੀ kharmani ਬਠਿੰਡਾ ਮੰਡੀ ਦੇ ਵਿੱਚ ਆ ਚੁੱਕੀ ਹੈ। ਤੇ ਹਿਮਾਚਲੀ ਆਲੂ ਬੁਖਾਰਾ ਵੀ ਬਠਿੰਡਾ ਮੰਡੀ ਦੇ ਵਿੱਚ ਪਹੁੰਚ ਚੁੱਕਿਆ ਇੱਕ ਸੌ ਵੀਹ ਰੁਪਏ ਪ੍ਰਤੀ ਕਿਲੋ। ਜਿਹੜਾ ਆਰਗੈਨਿਕ ਸੀਗਾ ਉਹਦੀ ਥਾਂ ਤੇ ਹੁਣ ਹਿਮਾਚਲੀ ਆਲੂ ਬੁਖਾਰਾ ਆ ਚੁੱਕਿਆ ਹੈ ਜੀ, ਇੱਕ ਸੌ ਵੀਹ ਰੁਪਏ, ਇੱਕ ਸੌ ਦਸ ਤੇ ਇੱਕ ਸੌ ਵੀਹ ਰੁਪਏ ਪ੍ਰਤੀ ਕਿਲੋ। ਹਾਂਜੀ, ਬਠਿੰਡਾ ਮੰਡੀ ਦੇ ਵਿੱਚ ਆਇਆ ਜੀ ਲੋਛਾ। ਇਹ ਬਹੁਤ ਹੀ ਛੋਟੇ ਸਾਈਜ਼ ਦੇ ਵਿੱਚ ਆਲੂ ਬੁਖਾਰੇ ਦਾ ਇੱਕ ਰੂਪ ਹੁੰਦਾ ਹੈ, ਇਹ ਆਲੂ ਬੁਖਾਰੇ ਇਹਨੂੰ ਕਹਿ ਦਿੰਦੇ ਆ। ਇਹ ਹੈ ਜੀ ਦਸ ਰੁਪਏ ਪ੍ਰਤੀ ਕਿਲੋ। ਤੇ ਇੱਕ ਜੇ ਆਪਾਂ ਅੰਬ ਦੀ ਗੱਲ ਕਰੀਏ, ਅੰਬ ਹੈਗਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਪ੍ਰਤੀ ਕਿਲੋ ਜੇ ਬੋਲੀ ਦੇ ਵਿੱਚ ਜੇ ਤੁਸੀਂ ਵੱਧ ਕੁਆਂਟੀਟੀ ਵਿੱਚ ਚੱਕਦੇ ਹੋ, ਅਦਰਵਾਈਜ਼ ਸੱਤਰ ਰੁਪਏ ਪ੍ਰਤੀ ਕਿਲੋ ਬਠਿੰਡਾ ਮੰਡੀ ਦਾ ਰੇਟ ਹੈ ਜੀ। ਜੇ ਤੁਸੀਂ ਬੋਲੀ ਤੇ ਜਾਂ ਵੱਧ ਕੁਆਂਟੀਟੀ 'ਚ ਰੇਟ ਚੱਕਦੇ ਹੋ ਤਾਂ ਰੇਟ ਇਸ ਤੋਂ ਵੀ ਘੱਟ ਤੁਹਾਨੂੰ ਮਿਲ ਜੇਗਾ ਬਠਿੰਡਾ ਮੰਡੀ ਦੇ ਵਿੱਚ। ਜੇ ਤੁਸੀਂ ਚਾਹੁੰਦੇ ਹੋ ਮੈਂ ਹੋਰ ਮੰਡੀਆਂ ਵਿੱਚ ਜਾ ਕੇ ਵੀਡੀਓ ਬਣਾਵਾਂ, ਤੁਹਾਨੂੰ ਰੇਟ ਦੱਸਾਂ ਜਾਂ ਕਿਹੜੀਆਂ ਕਿਹੜੀਆਂ ਤੁਹਾਨੂੰ ਤੁਸੀਂ ਚਾਹੁੰਦੇ ਹੋ ਮੈਂ ਵੀਡੀਓ ਬਣਾਵਾਂ, ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਤਾਂ ਮੈਂ ਉਸੇ ਟੌਪਿਕ ਦੇ ਉੱਤੇ ਵੀਡੀਓ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਜੀ।